ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਸੀ, ਆਪਣੇ ਨਾ ਕੋਲ ਕੱਦੂ ਸੀਗੇ, ਤੇ ਆਪਾਂ ਪਹਿਲੀ ਵਾਰੀ ਜਿਵੇਂ ਲੌਕੀ ਦਾ ਬਣਾਈ ਦਾ ਨਾ ਹਲਵਾ, ਤੇ ਉਵੇਂ ਲੱਗੇ ਆਂ ਕੱਦੂ ਦਾ ਬਣਾਉਣ। ਤੇ ਇਹ ਆਹ ਦੇਖੋ, ਇਸ ਤਰ੍ਹਾਂ ਦੇ ਕੱਦੂ ਸੀਗੇ ਆਪਣੇ ਘਰ ਦੇ। ਆਹ ਦੇਖੋ, ਐਵੇਂ ਦੇ ਕੱਦੂ। ਤੇ ਇਹ ਦੋ ਕੱਦੂਆਂ ਦਾ ਆਪਾਂ ਲੱਗੇ ਆਂ ਬਣਾਉਣ। ਤੇ ਇਹਦੇ ਵਿੱਚੋਂ ਜਿਹੜਾ ਵਾਈਟ ਵਾਲਾ ਪਾਰਟ ਸੀਗਾ ਨਾ, ਉਹ ਕੁਛ ਕੱਢ ਦਿੱਤਾ ਤੇ ਕੁਛ ਤੇ ਨਾਲ ਰਹਿ ਜਾਂਦਾ ਹੁੰਦਾ। ਹੁਣ ਕੜਾਹੀ ਦੇ ਵਿੱਚ ਨਾ ਕੁਛ ਨਹੀਂ ਪਾਇਆ, ਮਤਲਬ ਇਹਦੇ ਵਿੱਚ ਹੀ ਮੈਂ ਕੱਦੂਕਸ਼ ਕੀਤੇ ਆ ਤੇ ਇਹਦੇ ਵਿੱਚ ਹਾਲੇ ਕੁਛ ਨਹੀਂ ਪਾਇਆ। ਤੇ ਇਸੇ ਤਰ੍ਹਾਂ ਹੀ ਆਪਾਂ ਪਾਣੀ ਸੁਕਾਵਾਂਗੇ ਪਹਿਲਾਂ। ਇਸੇ ਤਰ੍ਹਾਂ ਇਹਨੂੰ ਹਿਲਾ ਹਿਲਾ ਕੇ ਤੇ ਇਹਦਾ ਪਾਣੀ ਸੁਕਾਵਾਂਗੇ। ਇਹਦੇ ਪਾਣੀ ਸੁੱਕਣ ਨੂੰ 5-7 ਮਿੰਟ ਲੱਗਣਗੇ। ਜਿਹੜਾ ਚੰਗੀ ਤਰ੍ਹਾਂ ਧੋ ਕੇ, ਛਿੱਲ ਕੇ ਤੇ ਇਹਦਾ ਵਾਈਟ ਵਾਲਾ ਪਾਰਟ, ਅੱਗੇ ਲੌਕੀ ਦਾ ਤਾਂ ਮੈਂ ਦੋ ਤਿੰਨ ਵਾਰੀ ਬਣਾ ਲਿਆ, ਪਰ ਇਹ ਕੱਦੂ ਦਾ ਮੈਂ ਅੱਜ ਪਹਿਲੀ ਵਾਰੀ ਵੈਸੇ ਲੱਗੀ ਹਾਂ ਬਣਾਉਣ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਆਪਾਂ। ਤੇ ਲਓ ਜੀ, ਹੁਣ ਆਪਾਂ ਇਹਨੂੰ 5-7 ਮਿੰਟ ਭੁੰਨਦੇ ਹਾਂ ਇਸੇ ਤਰ੍ਹਾਂ ਸੁੱਕਾ ਹੀ। ਮੈਂ ਹਜੇ ਮਤਲਬ ਮੈਂ ਇਹਦੇ ਵਿੱਚ ਘਿਓ ਨਹੀਂ ਪਾਇਆ ਤੇ ਘਿਓ ਆਪਾਂ ਬਾਅਦ ਚ ਪਾਵਾਂਗੇ। ਇਹਨੂੰ ਸੁੱਕਾ ਭੁੰਨਾਂਗੇ, ਇਹਦਾ ਪਾਣੀ ਸੁਕਾਵਾਂਗੇ, ਕਿਉਂਕਿ ਪਹਿਲਾਂ ਘਿਓ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਆਪਾਂ ਇਹਨੂੰ 5-7 ਮਿੰਟ ਇਸੇ ਤਰ੍ਹਾਂ ਭੁੰਨ ਲੈਂਦੇ ਹਾਂ। ਤੇ ਇਹ ਖਾਣ ਦੇ ਵਿੱਚ ਬਹੁਤ ਹੀ ਸਵਾਦ ਲੱਗਦਾ। ਜਿੱਦਾਂ ਬੱਚਿਆਂ ਦੀ ਨਿੱਕੀ ਨਿੱਕੀ ਭੁੱਖ ਹੁੰਦੀ ਆ ਤੇ ਬੱਚੇ ਕਹਿ ਦਿੰਦੇ ਆ, ਕੋਈ ਨਾ ਕੋਈ ਚੀਜ਼ ਬਣਾ ਕੇ ਦੇ ਦਿਓ। ਤੇ ਚਲੋ ਇਹਦਾ ਨੁਕਸਾਨ ਵੀ ਕੋਈ ਨਹੀਂ। ਵੈਸੇ ਤਾਂ ਬੱਚੇ ਬਰਫੀ ਮੰਗ ਰਹੇ ਸੀਗੇ, ਕਹਿੰਦੇ, ਮੈਂ ਕਿਹਾ ਚਲੋ ਬਰਫੀ ਮੈਂ ਤੁਹਾਨੂੰ ਦੀਵਾਲੀ ਤੇ, ਚਾਹੇ ਵੇਸਣ ਦੀ ਬਰਫੀ, ਚਾਹੇ ਕਾਜੂ ਕਤਲੀ, ਕੋਈ ਵੀ ਚੀਜ਼, ਮੈਂ ਕਿਹਾ ਮੈਂ ਤੁਹਾਨੂੰ ਦੀਵਾਲੀ ਤੇ ਬਣਾ ਕੇ ਦਵਾਂਗੀ। ਤੇ ਅੱਜ ਤਾਂ ਆਪਣੇ ਕੋਲ ਹੈਗੇ ਸੀ ਕੱਦੂ, ਮੈਂ ਕਿਹਾ ਚਲੋ ਇਹਦੇ ਨਾਲ ਬੱਚਿਆਂ ਦੀ ਆਪਾਂ ਛੋਟੀ ਮੋਟੀ ਭੁੱਖ ਨੂੰ ਮਿਟਾ ਸਕਦੇ ਹਾਂ। ਦੇਖੋ ਜੀ, ਬੱਚਿਆਂ ਨੂੰ ਤਾਂ ਸਾਰਾ ਦਿਨ ਭੁੱਖ ਲੱਗਦੀ ਹੈ, ਬੱਚੇ ਤਾਂ 2-2 ਘੰਟਿਆਂ ਬਾਅਦ ਚੀਜ਼ ਮੰਗੀ ਜਾਂਦੇ ਆ। ਤੇ ਇਸ ਤਰ੍ਹਾਂ ਆਪਾਂ ਇਹਨੂੰ ਰੱਖ ਦਿੰਦੇ ਹਾਂ ਤੇ ਇਹ ਪਾਣੀ ਛੱਡ ਜਾਏਗਾ ਤੇ ਆਪਣੇ ਆਪ ਹੀ ਸੁੱਕ ਜਾਏਗਾ ਪਾਣੀ ਇਹਦਾ। ਤੇ ਇਹਨੂੰ 7-8 ਮਿੰਟ ਲੱਗਣਗੇ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ, ਮਲਾਈ ਵੀ ਪਾਵਾਂਗੇ, ਸਾਰਾ ਹੀ ਪ੍ਰੋਸੈਸ ਜਿਵੇਂ ਲੌਕੀ ਦੀ ਬਰਫੀ ਬਣਾਈ ਸੀ, ਪਰ ਇਹ ਮੈਂ ਕੱਦੂ ਦਾ ਹਲਵਾ ਬਣਾਉਣਾ, ਇਹ ਬਰਫੀ ਨਹੀਂ ਬਣਾਉਣੀ। ਆਹ ਵੇਖੋ, ਜਦੋਂ ਆਪਣਾ ਕੱਦੂ ਇਸ ਤਰ੍ਹਾਂ ਪਾਣੀ ਸੁੱਕ ਗਿਆ ਤੇ ਹੁਣ ਆਪਾਂ ਇੱਥੇ ਦੁੱਧ ਐਡ ਕਰ ਦਿਆਂਗੇ। ਆਪਾਂ ਇਹਦੇ ਵਿੱਚ 300 ਗ੍ਰਾਮ ਦੁੱਧ ਐਡ ਕਰ ਦਿੱਤਾ।
ਹੁਣ ਆਪਾਂ ਇਸ ਦੁੱਧ ਨੂੰ ਸੁਕਾਵਾਂਗੇ। ਜਦੋਂ ਇਹ ਦੁੱਧ ਤਕਰੀਬਨ ਸੁੱਕਣ ਦੇ ਨੇੜੇ ਹੋਵੇਗਾ ਤੇ ਉਦੋਂ ਆਪਾਂ ਇਹਦੇ 'ਚ ਮਲਾਈ ਪਾਵਾਂਗੇ। ਇਸੇ ਤਰ੍ਹਾਂ ਇਹ ਆਪਣਾ ਰਿੱਝਦਾ ਰਹੇਗਾ ਤੇ ਆਪਣਾ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਹਲਵਾ ਸਵਾਦ ਬਣੇਗਾ। ਹੁਣ ਆਪਾਂ ਇਹਨੂੰ ਰਿੰਨ੍ਹਣ ਲਈ ਰੱਖ ਦਿੰਦੇ ਹਾਂ। ਇੱਧਰ ਆਪਾਂ ਡਰਾਈ ਫਰੂਟ ਤਿਆਰ ਕਰ ਲਏ ਨੇ। ਇੱਧਰ ਮੈਂ ਆਹ ਕਾਜੂ ਕੱਟ ਲਏ ਨੇ ਤੇ ਆਹ ਬਦਾਮ ਮੈਂ ਕੱਟ ਰਹੀ ਸੀਗੀ ਤੇ ਮੈਂ ਕਿਹਾ ਜਿੰਨੀ ਦੇਰ ਇਹ ਹੁੰਦਾ, ਓਨੀ ਦੇਰ ਆਪਾਂ ਇਹਨਾਂ ਬਦਾਮਾਂ ਨੂੰ ਕੱਟ ਲੈਂਦੇ ਹਾਂ। ਆਪਾਂ ਇਹਨਾਂ ਨੂੰ ਹਾਫ ਹਾਫ ਕਰ ਦਿਆਂਗੇ, ਸਾਰੇ ਬਦਾਮਾਂ ਨੂੰ ਹਾਫ ਹਾਫ ਕਰ ਦਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਘਿਓ ਦੇ ਵਿੱਚ ਥੋੜ੍ਹਾ ਜਿਹਾ ਰੋਸਟ ਕਰਾਂਗੇ, ਬਦਾਮ ਨੂੰ ਤੇ ਕਾਜੂ ਨੂੰ, ਤੇ ਕਿਸ਼ਮਿਸ਼ ਬਸ ਮਾੜੀ ਜਿਹੀ ਬਾਅਦ ਵਿੱਚ ਪਾ ਕੇ ਕਰ ਲਾਂਗੇ ਰੋਸਟ। ਤੇ ਇਹ ਆਪਣਾ ਹਲਵਾ ਜਿਹੜਾ ਬਹੁਤ ਹੀ ਸੋਹਣਾ ਤਿਆਰ ਹੋਵੇਗਾ। ਤੇ ਇਸ ਤਰ੍ਹਾਂ ਵੇਖੋ ਜੀ, ਰਿੱਝਣ ਲੱਗ ਗਿਆ ਤੇ ਇਹ ਰਿੱਝ ਜਾਏਗਾ। ਤੇ ਜਦੋਂ ਇਹ ਬਸ ਥੋੜ੍ਹਾ ਜਿਹਾ ਦੁੱਧ ਰਹਿ ਜਾਏਗਾ ਤੇ ਆਪਾਂ ਵਿੱਚ ਮਲਾਈ ਐਡ ਕਰ ਦਾਂਗੇ। ਮਿਲਕ ਪਾਊਡਰ ਵੀ ਪਾ ਸਕਦੇ ਆ ਤੁਸੀਂ, ਆਪਣੀ ਆਪਣੀ ਇੱਛਾ ਹੈ, ਆਪਾਂ ਇਹਦੇ ਵਿੱਚ ਮਿਲਕ ਪਾਊਡਰ ਵੀ ਪਾ ਸਕਦੇ ਹਾਂ, ਪਰ ਮੈਂ ਇੱਥੇ ਦੁੱਧ ਹੀ ਪਾਇਆ ਤੇ ਮਤਲਬ ਉੱਧਰ ਵੀ ਮਲਾਈ ਪਾਵਾਂਗੀ, ਹੋਰ ਕੋਈ ਚੀਜ਼ ਐਡ ਨਹੀਂ ਕਰਾਂਗੀ। ਤੇ ਇਸ ਤਰੀਕੇ ਨਾਲ ਕੀਤਾ ਗਿਆ ਕੱਦੂ ਦਾ ਹਲਵਾ ਨਾ ਬਹੁਤ ਹੀ ਜ਼ਿਆਦਾ ਸਵਾਦ ਬਣਦਾ। ਤੇ ਵੇਖੋ ਜੀ, ਇਹ ਘਰ ਵਿੱਚ ਪਈਆਂ ਚੀਜ਼ਾਂ ਨਾਲ ਆਪਣੇ ਬੱਚੇ ਖੁਸ਼ ਹੋ ਜਾਣਗੇ ਤੇ ਨਾਲੇ ਇਹ ਨਾ ਆਪਣੀ ਸਿਹਤ ਲਈ ਬਹੁਤ ਵਧੀਆ। ਜਿਵੇਂ ਆਪਾਂ ਕੱਦੂ ਦੇ ਬੀਜ ਮਤਲਬ ਪੰਜੀਰੀ ਵਿੱਚ ਵਰਤਦੇ ਹਾਂ, ਹੋਰ ਵੀ ਬਹੁਤ ਥਾਵਾਂ ਤੇ ਵਰਤਦੇ ਹਾਂ ਕੱਦੂ ਦੇ ਬੀਜ। ਤੇ ਕੱਦੂ ਆਪਣੀ ਸਿਹਤ ਲਈ, ਜਿਹੜਾ ਕੱਦੂ ਦਾ ਰਸ, ਕੱਦੂ ਤੇ ਤੋਰੀ, ਵੇਖੋ, ਬਿਮਾਰ ਬੰਦੇ ਨੂੰ ਵੀ ਡਾਕਟਰ ਕਹਿ ਦਿੰਦੇ ਆ ਵੀ ਕੱਦੂ ਦੀ ਸਬਜ਼ੀ ਨਾਲ ਤੁਸੀਂ ਰੋਟੀ ਖਾ ਸਕਦੇ ਆ, ਤੋਰੀ ਦੀ ਸਬਜ਼ੀ ਨਾਲ ਰੋਟੀ ਖਾ ਸਕਦੇ ਆ। ਤੇ ਫਿਰ ਇਹ ਤਾਂ ਬਿਨਾਂ ਮਤਲਬ ਕਿਸੇ ਵੀ ਸਪਰੇਅ ਤੋਂ, ਬਿਲਕੁਲ ਇਹਨਾਂ ਕੱਦੂਆਂ ਤੇ ਤੋਰੀਆਂ ਨੂੰ ਕੋਈ ਸਪਰੇਅ ਨਹੀਂ ਕੀਤੀ ਹੋਈ, ਕਿਸੇ ਵੀ ਤਰ੍ਹਾਂ ਦੀ ਜ਼ਹਿਰੀਲੀ ਕੋਈ ਸਪਰੇਅ ਨਹੀਂ ਕੀਤੀ। ਸਿਰਫ ਮੈਂ ਇਹਨਾਂ ਨੂੰ ਖੱਟੀ ਲੱਸੀ ਪਾਉਣੀ ਵੇਲਾਂ ਨੂੰ, ਹੋਰ ਕਦੀ ਵੀ ਕੁਛ ਨਹੀਂ ਪਾਇਆ। ਤੇ ਇਹ ਹੁਣ ਆਪਣਾ ਰਿੱਝ ਜਾਏਗਾ ਤੇ ਫਿਰ ਆਪਾਂ ਇਹਦੇ ਵਿੱਚ ਮਲਾਈ ਪਾਵਾਂਗੇ ਤੇ ਬਾਅਦ ਵਿੱਚ ਐਂਡ ਤੇ ਜਾ ਕੇ ਆਪਾਂ ਚੀਨੀ ਪਾਵਾਂਗੇ। ਚੀਨੀ ਪਾਉਣ ਤੋਂ ਬਾਅਦ ਇਹ ਇੱਕ ਵਾਰੀ ਫੇਰ ਮੈਲਟ ਹੋ ਜਾਏਗੀ ਚੀਨੀ ਤੇ ਫਿਰ ਪਤਲਾ ਹੋ ਜਾਏਗਾ। ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਜਿੰਨੇ ਸਬਰ ਨਾਲ ਬਣਾਵਾਂਗੇ, ਓਨਾ ਹੀ ਜ਼ਿਆਦਾ ਟੇਸਟੀ ਬਣੇਗਾ। ਤੇ ਇਸੇ ਤਰ੍ਹਾਂ ਚਲੋ ਜੀ, ਆਪਾਂ ਇਹਨੂੰ ਅਜੇ 5 ਕੁ ਮਿੰਟ ਹੋਰ ਰਿੰਨ੍ਹਦੇ ਹਾਂ ਦੁੱਧ ਨੂੰ।
ਜੀ, ਦੁੱਧ ਆਪਣਾ ਬਿਲਕੁਲ ਪੂਰੀ ਤਰ੍ਹਾਂ ਨਾਲ ਸੁੱਕ ਗਿਆ। ਦੁੱਧ ਆਪਣਾ, ਜਦੋਂ ਆਪਾਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜੀ ਜਿਹੜੀ ਚੀਜ਼ ਆਪਾਂ ਮਿਕਸ ਕਰ ਰਹੇ ਹਾਂ ਨਾ, ਉਹ ਚੀਜ਼ ਚੰਗੀ ਤਰ੍ਹਾਂ ਵਿੱਚ ਅਬਜ਼ਰਵ ਜਿਹੀ ਕਰ ਜਾਵੇ, ਐਨ ਰਚ ਜਾਵੇ ਵਿੱਚ, ਤੇ ਫਿਰ ਅਗਲੀ ਚੀਜ਼ ਪਾਓ। ਤੇ ਲਓ ਜੀ, ਆਪਣੇ ਕੋਲ ਹੈਗੀ ਹੈ ਮਲਾਈ, ਤੇ ਇਹ ਆਪਾਂ ਪਾਵਾਂਗੇ ਮਲਾਈ, ਕਿਉਂਕਿ ਦੁੱਧ ਆਪਣਾ ਰਚ ਗਿਆ। ਹੁਣ ਆਪਾਂ ਪਾਵਾਂਗੇ ਮਲਾਈ। ਇੱਥੇ ਮੈਂ 2 ਚਮਚ ਮਲਾਈ ਐਡ ਕਰ ਰਹੀ ਹਾਂ। ਹੁਣ ਜਦੋਂ ਆਪਣੀ ਇਹ ਮਲਾਈ ਚੰਗੀ ਤਰ੍ਹਾਂ ਵਿੱਚ ਰਚ ਜਾਏਗੀ ਨਾ ਜੀ, ਫਿਰ ਆਪਾਂ ਪਾਵਾਂਗੇ ਚੀਨੀ। ਤੇ ਇੱਥੇ ਨਾ ਮੈਂ ਪਾਣਾ ਸੀ, ਮਤਲਬ ਕਿ ਤੁਹਾਨੂੰ ਦੱਸ ਦੇਵਾਂ, ਆਹ ਇਲਾਇਚੀਆਂ ਦਾ ਪਾਊਡਰ ਥੋੜ੍ਹਾ ਜਿਹਾ, ਤੇ ਇਹ ਮੇਰੇ ਕੋਲ ਹੈਗਾ ਨਹੀਂ ਸੀ, ਤੇ ਆਹ ਮੈਂ ਹੁਣ ਬਣਾ ਰਹੀ ਹਾਂ। ਇਲਾਇਚੀ ਪਾਊਡਰ ਖਤਮ ਹੋਇਆ ਹੋਇਆ ਸੀ, ਤੇ ਆਹ ਦੇਖੋ, ਹੁਣ ਮੈਂ ਇਹਦੇ ਵਿੱਚ ਇਲਾਇਚੀਆਂ ਲੈ ਕੇ ਨਾ, ਤੇ ਆਹ ਹੁਣ ਮੈਂ ਇਲਾਇਚੀ ਪਾਊਡਰ ਬਣਾ ਰਹੀ ਹਾਂ, ਤੇ ਇਹ ਮੈਂ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾਵਾਂਗੀ ਵਿੱਚ। ਤੇ ਇੱਧਰ ਆਪਾਂ ਰੱਖ ਲਿਆ ਘਿਓ, ਤੇ ਇਹ ਆਪਾਂ ਆਪਣਾ ਕਾਜੂ, ਬਦਾਮ ਤੇ ਕਿਸ਼ਮਿਸ਼ ਇਹ ਇਹਦੇ ਵਿੱਚ ਰੋਸਟ ਕਰ ਲਾਂਗੇ। ਤੇ ਇਹ ਮੈਂ ਕਿਹਾ ਮੈਂ ਪਹਿਲਾਂ ਇਲਾਇਚੀ ਪਾਊਡਰ ਬਣਾ ਲਵਾਂ, ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਮੈਂ ਕਰਾਂਗੀ। ਇਸ ਤਰ੍ਹਾਂ ਇਹਨੂੰ ਕੁੱਟ ਕੇ ਛਿਲਕੇ ਕੱਢ ਦਿਆਂਗੇ ਤੇ ਦਾਣਿਆਂ ਦਾ ਆਪਾਂ ਇਲਾਇਚੀ ਪਾਊਡਰ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਇਲਾਇਚੀ ਪਾਊਡਰ ਥੋੜ੍ਹਾ ਜਿਹਾ ਪਾਵਾਂਗੇ ਤੇ ਇਹ ਬਹੁਤ ਹੀ ਸੋਹਣਾ, ਮਤਲਬ ਇਹਦਾ ਫਲੇਵਰ ਆ ਜਾਏਗਾ, ਬਹੁਤ ਸੋਹਣਾ ਫਲੇਵਰ ਬਣ ਜਾਏਗਾ। ਤੇ ਮੈਂ ਇਹਨਾਂ ਛਿਲਕਿਆਂ ਨੂੰ ਬਾਹਰ ਕੱਢ ਲਾਂਗੀ। ਲਓ ਜੀ, ਇੱਥੇ ਆਪਾਂ ਮਾੜਾ ਜਿਹਾ ਨਾ ਕਲਰ ਫੂਡ ਪਾਵਾਂਗੇ। ਆਹ ਆਪਾਂ ਹਲਵਾਈ ਵਰਗਾ ਕਲਰ ਬਣਾ ਤਾ ਤੇ ਆਹ ਆਪਾਂ ਚੀਨੀ ਐਡ ਕਰ ਦਿਆਂਗੇ। ਤੇ ਇਹ ਹੁਣ ਇੱਕ ਵਾਰੀ ਫੇਰ ਪਤਲਾ ਹੋ ਜਾਏਗਾ। ਸਾਡੇ ਬੱਚੇ ਨਾ ਥੋੜ੍ਹਾ ਜਿਹਾ ਮਿੱਠਾ ਵਧੀਆ ਵਧੀਆ ਖਾਣਾ ਪਸੰਦ ਕਰਦੇ ਨੇ। ਵੀ ਪਿਛਲੀ ਵਾਰੀ ਬਣਾਇਆ ਤੇ ਥੋੜ੍ਹਾ ਜਿਹਾ ਘੱਟ ਰਹਿ ਗਿਆ ਸੀ, ਤੇ ਸਿੰਮੂ ਕਹਿੰਦਾ, "ਦਾਦੀ ਮੰਮਾ, ਤੁਸੀਂ ਮਿੱਠਾ ਘੱਟ ਪਾਇਆ।" ਤੇ ਇਸ ਵਾਰੀ ਮੈਂ ਪਰਫੈਕਟ ਪਾ ਤਾ। ਤੇ ਹੁਣ ਇੱਕ ਵਾਰੀ ਫੇਰ ਪਤਲਾ ਹੋ ਜਾਏਗਾ, ਪਰ ਸਿਰਫ 2-4 ਮਿੰਟਾਂ ਲਈ ਹੋਵੇਗਾ। ਤੇ ਇੱਧਰ ਆਪਾਂ ਆਪਦੇ ਡਰਾਈ ਫਰੂਟ ਰੋਸਟ ਕਰਕੇ ਰੱਖ ਲਏ ਨੇ। ਤੇ ਬਸ ਥੋੜ੍ਹੀ ਦੇਰ ਤੋਂ ਬਾਅਦ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਦਿਆਂਗੇ।
ਦੇਖੋ ਕਿੰਨਾ ਸੋਹਣਾ ਕਲਰ ਬਣ ਗਿਆ ਤੇ ਕਿੰਨਾ ਸੋਹਣਾ ਬਣ ਕੇ ਖੋਇਆ ਹੀ ਬਣ ਗਿਆ ਤੇ ਖਾਣ ਵਿੱਚ ਵੀ ਇਹ ਬਹੁਤ ਟੇਸਟੀ ਹੋਵੇਗਾ। ਹੁਣ ਆਪਾਂ ਇੱਥੇ ਆਪਣਾ ਬਿਲਕੁਲ ਹੋ ਗਿਆ ਤਿਆਰ ਤੇ ਇੱਥੇ ਆਪਾਂ ਪਾਵਾਂਗੇ ਡਰਾਈ ਫਰੂਟ। ਤੇ ਇੱਧਰ ਹੈਗਾ ਹੈ ਆਪਣੇ ਕੋਲ ਕਿਸ਼ਮਿਸ਼ ਤੇ ਵਿੱਚ ਹੀ ਹੈਗਾ ਘਿਓ, ਇਸੇ ਤਰ੍ਹਾਂ ਪਾਵਾਂਗੇ। ਫਿਰ ਤੁਸੀਂ ਦੇਖੋ ਕਿ ਹਲਵਾ ਕਿਵੇਂ ਬਣਦਾ। ਇਹ ਹਲਵਾ ਇੰਨਾ ਜ਼ਿਆਦਾ, ਹੁਣ ਤੁਸੀਂ ਹਲਵੇ ਦੀ ਲੁੱਕ ਵੇਖੋ, ਇੰਨਾ ਜ਼ਿਆਦਾ ਵਧੀਆ ਬਣੇਗਾ ਨਾ, ਕਿੰਨਾ ਸ਼ਾਈਨ ਕਰ ਰਿਹਾ। ਇੱਥੇ ਆਪਾਂ ਜਿਹੜੇ ਆ ਕਿਸ਼ਮਿਸ਼ ਪਾਈ ਸੀ ਨਾ, ਉਹਦੇ ਵਿੱਚ ਹੀ ਘਿਓ ਪਾ ਦਿੱਤਾ ਸੀ। ਘਿਓ ਦਾ ਐਂਡ ਤੇ ਪਾਉਣਾ ਬਹੁਤ ਜ਼ਰੂਰੀ ਆ। ਇਹ ਵੀ ਇੱਕ ਟ੍ਰਿਕ ਹੁੰਦੀ ਜਿਹੜੀ ਆਪਾਂ ਨੂੰ ਨਾ ਹੀ ਕੋਈ ਦੱਸਦਾ ਨਾ ਸਮਝਾਉਂਦਾ ਹੈ। ਤੇ ਇੱਥੇ ਆਪਣਾ ਦੇਖੋ ਹਲਵਾ ਕਿੰਨਾ ਲੱਗ ਰਿਹਾ ਨਾ, ਕਿੰਨਾ ਵਧੀਆ ਬਣਿਆ, ਕਿਵੇਂ ਆਪਣੀ ਕੜਾਹੀ ਦੇ ਵਿੱਚ ਘੁੰਮ ਰਿਹਾ ਔਰ ਇੱਕਦਮ ਪਰਫੈਕਟ ਬਣਿਆ। ਤੁਸੀਂ ਵੀ ਜ਼ਰੂਰ ਇਸ ਕੱਦੂ ਦੀ ਟਰਾਈ ਕਰਿਓ। ਤੇ ਮੈਂ ਲੌਕੀ ਦਾ ਤਾਂ ਬਹੁਤ ਵਾਰੀ ਬਣਾਇਆ, ਵੀਡੀਓਜ਼ ਵੀ ਪਾਈਆਂ ਹੋਈਆਂ ਨੇ ਲੌਕੀ ਦੀ ਬਰਫੀ, ਲੌਕੀ ਦਾ ਹਲਵਾ, ਪਰ ਮੈਂ ਘਰ ਦੇ ਕੱਦੂ ਦਾ ਪਹਿਲੀ ਵਾਰੀ ਬਣਾਇਆ ਸੀਗਾ ਤੇ ਮੈਂ ਕਿਹਾ ਵੀ ਦੇਖਾਂ ਕਿਵੇਂ ਦਾ ਬਣਦਾ। ਤੇ ਲਓ ਜੀ, ਹਲਵਾ ਆਪਣਾ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇੱਥੇ ਇਹਨੂੰ ਕਰ ਲੈਂਦੇ ਹਾਂ ਬੰਦ ਤੇ ਆਪਾਂ ਕਰ ਲੈਂਦੇ ਹਾਂ, ਆਪਾਂ ਇਹਨੂੰ ਪਲੇਟ 'ਚ ਪਾਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਬਣਿਆ ਆਪਣਾ ਹਲਵਾ। ਲਓ ਜੀ, ਤੁਸੀਂ ਦੱਸੋ ਤੁਹਾਨੂੰ ਇਹ ਮਤਲਬ ਕੱਦੂ ਦਾ ਹਲਵਾ ਕਿਸ ਤਰ੍ਹਾਂ ਦਾ ਲੱਗਿਆ? ਬਹੁਤ ਹੀ ਜ਼ਿਆਦਾ ਵਧੀਆ ਬਣਿਆ, ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਮੈਂ ਟੇਸਟ ਕੀਤਾ ਸੀ ਮਾੜਾ ਜਿਹਾ ਤੇ ਇੱਕ ਗੋਲੀ ਕੱਢ ਕੇ ਮੈਂ ਟੇਸਟ ਕੀਤਾ ਸੀ। ਇਸੇ ਤਰ੍ਹਾਂ ਜੇਕਰ ਆਪਾਂ ਇਹਦੀ ਬਰਫੀ ਬਣਾਉਣੀ ਹੋਵੇ ਤੇ ਇਹਨੂੰ ਪ੍ਰੈਸ ਕਰਕੇ ਤੇ ਇਹਦੇ ਆਪਾਂ ਪੀਸ ਕੱਟ ਲੈਣੇ, ਬਸ ਇੰਨਾ ਹੀ ਕੰਮ ਹੁੰਦਾ। ਪਰ ਮੈਨੂੰ ਅੱਜ ਬੱਚਿਆਂ ਨੇ ਕਿਹਾ ਸੀ ਕਿ ਅਸੀਂ ਹਲਵਾ ਹੀ ਖਾਣਾ, ਇਸ ਕਰਕੇ ਮੈਂ ਪੀਸ ਨਹੀਂ ਕੱਟਾਂਗੀ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਪਲੀਜ਼ ਚੈਨਲ ਨੂੰ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਮਤਲਬ ਪੁਰਾਣੇ ਨੇ, ਉਹਨਾਂ ਨੂੰ ਬਹੁਤ ਬਹੁਤ ਪਿਆਰ ਤੇ ਬਹੁਤ ਬਹੁਤ ਦਿਲ ਤੋਂ ਅਸੀਸਾਂ। ਤੇ ਤੁਸੀਂ ਜ਼ਰੂਰ ਦੱਸਿਓ ਸਾਰੇ ਜਣੇ ਕਮੈਂਟ ਕਰਕੇ। ਮੇਰੀਆਂ ਭੈਣਾਂ ਬਹੁਤ ਹੀ ਸੋਹਣੇ ਕਮੈਂਟ ਕਰਦੀਆਂ ਨੇ, ਮੇਰੀਆਂ ਧੀਆਂ ਬਹੁਤ ਪਿਆਰ ਕਰਦੀਆਂ ਨੇ। ਸੱਚ ਪੁੱਛੋ ਤੇ ਇਹਨਾਂ ਧੀਆਂ ਦੇ ਪਿਆਰ ਸਦਕੇ ਹੀ ਬੰਦੇ ਦੀ ਉਮਰ ਵੱਧਦੀ ਹੈ। ਤੇ ਤੁਹਾਨੂੰ ਤਹਿ ਦਿਲ ਤੋਂ ਅਸੀਸਾਂ, ਬਹੁਤ ਬਹੁਤ ਅਸੀਸਾਂ। ਤੇ ਤੁਸੀਂ ਮੇਰੀਆਂ ਧੀਆਂ ਨੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਪੇਠਾ ਮਤਲਬ ਹਲਵਾ ਕਿਵੇਂ ਦਾ ਲੱਗਿਆ, ਤੇ ਜਿਹੜਾ ਕਿ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਹੈ, ਤੇ ਪਲੀਜ਼ ਜ਼ਰੂਰ ਦੱਸਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।